17 ਸਤੰਬਰ ਨੂੰ ਗੁਰੂ ਕਾ ਬਾਗ, ਉਹ ਪਵਿੱਤਰ ਸਥਾਨ ਜਿੱਥੇ ਕਿ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਪਟਨਾ ਸਾਹਿਬ ਤੋਂ ਹੋ ਕੇ ਢਾਕਾ ਬੰਗਾਲ ਵਾਲੇ ਪਾਸੇ ਗਏ, ਤਕਰੀਬਨ ਉਸ ਸਥਾਨ ਤੇ ਪਹਿਲੀ ਵਾਰ ਜਦ ਪਿਤਾ ਪੁੱਤਰ ਦਾ ਮਿਲਨ ਹੋਇਆ, ਇਹ ਗੁਰੂ ਕੇ ਬਾਗ ਵਿੱਚ ਮਿਲਨ ਹੋਇਆ। ਉਸ ਸਥਾਨ ਤੋਂ ਉਪਰੰਤ ਕੀਰਤਨ ਦਰਬਾਰ ਸਜਾਇਆ ਜਾਏਗਾ ਅਤੇ ਉਸ ਤੋਂ ਬਾਅਦ ਜਿਹੜੀ ਸ਼ਹੀਦੀ ਸ਼ਤਾਬਦੀ ਯਾਤਰਾ ਜਿਹੜੀ ਉਸ ਦੀ ਆਰੰਭਤਾ ਤਕਰੀਬਨ 12:45, 1 ਵਜੇ ਤੱਕ ਹੋਵੇਗੀ, ਜਿਸ ਵਿੱਚ ਪੰਜਾਬ ਤੋਂ ਸੰਤ ਮਹਾਂਪੁਰਖ ਪੁੱਜੇ ਹੋਏ ਹਨ, ਨਿਹੰਗ ਸਿੰਘ ਜਥੇਬੰਦੀਆਂ ਪੁੱਜੀਆਂ ਹਨ ਅਤੇ ਬਹੁਤ ਹੀ ਸਤਿਕਾਰਯੋਗ ਭਾਰਤ ਸਰਕਾਰ ਦੇ ਮੰਤਰੀ ਦੇ ਵੱਡੇ ਮੰਤਰੀ ਜਿਹੜੇ ਹਨ, ਵੱਡੀਆਂ ਹਸਤੀਆਂ ਜਿਹੜੇ ਹਨ, ਸਾਰੀਆਂ ਰਾਜਨੀਤਿਕ ਦਲਾਂ ਦੇ ਲੋਕ ਹਨ, ਉਹ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋ ਰਹੇ ਹਨ। ਇਹ ਜਿਹੜੀ ਸਾਡੀ ਯਾਤਰਾ ਜਿਹੜੀ ਨਿਕਲੇਗੀ, ਆਰੰਭ ਹੋਵੇਗੀ, ਇਹ ਗੁਰੂ ਕੇ ਬਾਗ ਤੋਂ ਸ਼ੁਰੂ ਹੋ ਕੇ ਭਾਰਤ ਦੇ ਵੱਖ-ਵੱਖ 9 ਸੂਬਿਆਂ 'ਚ ਤਕਰੀਬਨ ਜਾਏਗੀ। ਪਟਨਾ, ਯੂਪੀ, ਉੱਤਰਾਖੰਡ, ਦਿੱਲੀ, ਹਰਿਆਣਾ, ਪੰਜਾਬ। ਪੰਜਾਬ ਪਹੁੰਚ ਕੇ ਇਹ ਯਾਤਰਾ ਦੀ ਸੰਪੂਰਨਤਾ ਜਿਹੜੀ ਹੈ, ਇਹ ਉਸ ਸਥਾਨ ਤੇ ਤੀਸਰਾ ਤਖਤ ਕੇਸਗੜ੍ਹ ਸਾਹਿਬ ਤਖਤ, ਜਿੱਥੇ ਕਿ ਨੌਵੇਂ ਪਾਤਸ਼ਾਹ ਅਤੇ ਦਸਵੇਂ ਪਾਤਸ਼ਾਹ ਆਖਰੀ ਜਦ ਵਿਛੋੜਾ ਆਇਆ, ਉਸ ਸਥਾਨ ਤੇ ਇਸ ਦੀ ਸੰਪੂਰਨਤਾ ਤਕਰੀਬਨ ਅਕਤੂਬਰ ਦੇ ਅਖੀਰਲੇ ਹਫ਼ਤੇ ਵਿੱਚ ਹੋਏਗੀ। ਇਸ ਦੇ ਨਾਲ ਹੀ ਬਹੁਤ ਹੀ ਯਾਦਗਾਰੀ ਇਤਿਹਾਸਕ ਵਸਤਾਂ ਜਿਹੜੀਆਂ ਕਿ ਨੌਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ ਦੀਆਂ ਅਤੇ ਜਿਹੜੀਆਂ ਉਸ ਸਮੇਂ ਦੇ ਪੁਰਾਤਨ ਸ਼ਸਤਰ ਗੁਰੂ ਸਾਹਿਬ ਨੇ ਜੰਗਾਂ ਵਿੱਚ ਵਰਤੇ, ਉਹ ਜਿਹੜੀਆਂ ਸੰਗਤਾਂ ਨੂੰ ਦਰਸ਼ਨ ਕਰਨ ਵਾਸਤੇ ਇਹ ਮੌਕਾ ਮਿਲੇਗਾ। ਉਹ ਪਾਲਕੀ ਸਾਹਿਬ ਵਿੱਚ ਸੁਸ਼ੋਭਿਤ ਕੀਤੀਆਂ ਗਈਆਂ ਹਨ। ਨਾਲ ਹੀ Guru Granth Sahib ਦਾ ਹਸਤ ਲਿਖਤ ਸਰੂਪ ਜਿਹੜਾ ਉਸ ਪਾਲਕੀ ਸਾਹਿਬ ਦੇ ਵਿੱਚ ਹੋਏਗਾ, ਉਹ ਵੀ ਸੰਗਤਾਂ ਨੂੰ ਕੱਲ੍ਹ ਨੂੰ 17 ਸਤੰਬਰ ਨੂੰ ਗੁਰੂ ਕਾ ਬਾਗ, ਉਹ ਪਵਿੱਤਰ ਸਥਾਨ ਜਿੱਥੇ ਕਿ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਪਟਨਾ ਸਾਹਿਬ ਤੋਂ ਹੋ ਕੇ ਢਾਕਾ ਬੰਗਾਲ ਵਾਲੇ ਪਾਸੇ ਗਏ, ਤਕਰੀਬਨ ਉਸ ਸਥਾਨ ਤੇ ਪਹਿਲੀ ਵਾਰ ਜਦ ਪਿਤਾ ਪੁੱਤਰ ਦਾ ਮਿਲਨ ਹੋਇਆ, ਇਹ ਗੁਰੂ ਕੇ ਬਾਗ ਵਿੱਚ ਮਿਲਨ ਹੋਇਆ। ਉਸ ਸਥਾਨ ਤੋਂ ਉਪਰੰਤ ਕੀਰਤਨ ਦਰਬਾਰ ਸਜਾਇਆ ਜਾਏਗਾ ਅਤੇ ਉਸ ਤੋਂ ਬਾਅਦ ਜਿਹੜੀ ਸ਼ਹੀਦੀ ਸ਼ਤਾਬਦੀ ਯਾਤਰਾ ਜਿਹੜੀ ਉਸ ਦੀ ਆਰੰਭਤਾ ਤਕਰੀਬਨ 12:45, 1 ਵਜੇ ਤੱਕ ਹੋਵੇਗੀ, ਜਿਸ ਵਿੱਚ ਪੰਜਾਬ ਤੋਂ ਸੰਤ ਮਹਾਂਪੁਰਖ ਪੁੱਜੇ ਹੋਏ ਹਨ, ਨਿਹੰਗ ਸਿੰਘ ਜਥੇਬੰਦੀਆਂ ਪੁੱਜੀਆਂ ਹਨ ਅਤੇ ਬਹੁਤ ਹੀ ਸਤਿਕਾਰਯੋਗ ਭਾਰਤ ਸਰਕਾਰ ਦੇ ਮੰਤਰੀ ਦੇ ਵੱਡੇ ਮੰਤਰੀ ਜਿਹੜੇ ਹਨ, ਵੱਡੀਆਂ ਹਸਤੀਆਂ ਜਿਹੜੇ ਹਨ, ਸਾਰੀਆਂ ਰਾਜਨੀਤਿਕ ਦਲਾਂ ਦੇ ਲੋਕ ਹਨ, ਉਹ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋ ਰਹੇ ਹਨ। ਇਹ ਜਿਹੜੀ ਸਾਡੀ ਯਾਤਰਾ ਜਿਹੜੀ ਨਿਕਲੇਗੀ, ਆਰੰਭ ਹੋਵੇਗੀ, ਇਹ ਗੁਰੂ ਕੇ ਬਾਗ ਤੋਂ ਸ਼ੁਰੂ ਹੋ ਕੇ ਭਾਰਤ ਦੇ ਵੱਖ-ਵੱਖ 9 ਸੂਬਿਆਂ 'ਚ ਤਕਰੀਬਨ ਜਾਏਗੀ। ਪਟਨਾ, ਯੂਪੀ, ਉੱਤਰਾਖੰਡ, ਦਿੱਲੀ, ਹਰਿਆਣਾ, ਪੰਜਾਬ। ਪੰਜਾਬ ਪਹੁੰਚ ਕੇ ਇਹ ਯਾਤਰਾ ਦੀ ਸੰਪੂਰਨਤਾ ਜਿਹੜੀ ਹੈ, ਇਹ ਉਸ ਸਥਾਨ ਤੇ ਤੀਸਰਾ ਤਖਤ ਕੇਸਗੜ੍ਹ ਸਾਹਿਬ ਤਖਤ, ਜਿੱਥੇ ਕਿ ਨੌਵੇਂ ਪਾਤਸ਼ਾਹ ਅਤੇ ਦਸਵੇਂ ਪਾਤਸ਼ਾਹ ਆਖਰੀ ਜਦ ਵਿਛੋੜਾ ਆਇਆ, ਉਸ ਸਥਾਨ ਤੇ ਇਸ ਦੀ ਸੰਪੂਰਨਤਾ ਤਕਰੀਬਨ ਅਕਤੂਬਰ ਦੇ ਅਖੀਰਲੇ ਹਫ਼ਤੇ ਵਿੱਚ ਹੋਏਗੀ। ਇਸ ਦੇ ਨਾਲ ਹੀ ਬਹੁਤ ਹੀ ਯਾਦਗਾਰੀ ਇਤਿਹਾਸਕ ਵਸਤਾਂ, ਜਿਹੜੀਆਂ ਕਿ ਨੌਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ ਦੀਆਂ ਅਤੇ ਜਿਹੜੀਆਂ ਉਸ ਸਮੇਂ ਦੇ ਪੁਰਾਤਨ ਸ਼ਸਤਰ ਗੁਰੂ ਸਾਹਿਬ ਨੇ ਜੰਗਾਂ ਵਿੱਚ ਵਰਤੇ, ਉਹ ਜਿਹੜੀਆਂ ਸੰਗਤਾਂ ਨੂੰ ਦਰਸ਼ਨ ਕਰਨ ਵਾਸਤੇ ਇਹ ਮੌਕਾ ਮਿਲੇਗਾ। ਉਹ ਪਾਲਕੀ ਸਾਹਿਬ ਵਿੱਚ ਸੁਸ਼ੋਭਿਤ ਕੀਤੀਆਂ ਗਈਆਂ ਹਨ। ਨਾਲ ਹੀ Guru Granth Sahib ਦਾ ਹਸਤ ਲਿਖਤ ਸਰੂਪ ਜਿਹੜਾ ਉਸ ਪਾਲਕੀ ਸਾਹਿਬ ਦੇ ਵਿੱਚ ਹੋਏਗਾ, ਉਹ ਵੀ ਸੰਗਤਾਂ ਨੂੰ।